ਧੰਨ ਧੰਨ ਬਾਬਾ ਚਿੰਤਾ ਭਗਤ ਜੀ, ਧੰਨ ਧੰਨ ਬਾਬਾ ਅਮੀ ਚੰਦ ਜੀ ਟਰਸਟ ਪਿੰਡ ਰੁੜਕਾ ਕਲਾਂ ਵੱਲੋਂ ਐਨਆਰਆਈ ਵੀਰਾਂ, ਟਰਸਟ ਮੈਂਬਰਾਂ, ਨਗਰ ਨਿਵਾਸੀਆਂ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਚਲਾਏ ਜਾ ਰਹੇ ਬਾਬਾ ਚਿੰਤਾ ਭਗਤ ਜੀ ਬਾਬਾ ਅਮੀ ਚੰਦ ਜੀ ਚੈਰੀਟੇਬਲ ਹਸਪਤਾਲ ਦੇ ਦੋ ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਕੇਕ ਕੱਟਿਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਡਾਕਟਰ ਪੀ ਐਲ ਗੌਤਮ ਅਤੇ ਟਰਸਟ ਮੈਂਬਰ ਪਰਮਜੀਤ ਸਿੰਘ ਨੇ ਦੱਸਿਆ, ਦੋ ਸਾਲ ਪਹਿਲਾਂ ਚੈਰੀਟੇਬਲ ਹਸਪਤਾਲ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਨੂੰ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਹੈ। ਇਸ ਹਸਪਤਾਲ ਵਿੱਚ ਦੋ ਸਫਲ ਸਰਜਰੀ ਹੋਈਆਂ ਹਨ। ਇਸ ਤੋਂ ਇਲਾਵਾ ਅੱਖਾਂ ਦੇ ਮਾਹਰ ਡਾਕਟਰ ਅਤੇ ਹੱਡੀਆਂ ਦੇ ਮਾਹਰ ਡਾਕਟਰ ਵੀ ਹਸਪਤਾਲ ਵਿੱਚ ਬਹਿੰਦੇ ਹਨ। ਉਨ੍ਹਾਂ ਕਿਹਾ ਕਿ ਘੱਟ ਰੇਟ ਵਿੱਚ ਵਧੀਆ ਇਲਾਜ ਇਸ ਹਸਪਤਾਲ ਵਿੱਚ ਕੀਤਾ ਜਾ ਰਿਹਾ ਹੈ। ਇਸ ਮੌਕੇ ਟਰਸਟ ਮੈਂਬਰਾਂ ਵੱਲੋਂ ਨਰਸਿੰਗ ਸਟਾਫ, ਡਾਕਟਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਟਰਸਟ ਦੇ ਮੈਂਬਰ, ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਬਾਬਾ ਚਿੰਤਾ ਭਗਤ ਜੀ ਤੇ ਬਾਬਾ ਅਮੀ ਚੰਦ ਟਰਸਟ ਦਾ ਹਸਪੀਟਲ ਜਿਹੜਾ ਇਹ ਹੈਗਾ, ਇਹਨੂੰ ਅੱਜ ਦੋ ਸਾਲ ਪੂਰੇ ਹੋ ਚੁੱਕੇ ਨੇ ਤੇ ਮੈਂ ਪ੍ਰਧਾਨ ਸਾਹਿਬ ਤੇ ਸੈਕਟਰੀ ਸਾਹਿਬ ਤੇ ਆਪਣੇ ਸਾਰੇ ਸੀਨੀਅਰ ਮੈਂਬਰਸ ਤੇ ਪਿੰਡ ਵਾਲਿਆਂ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਧੰਨਵਾਦੀ ਹੈ ਕਿ ਇਹ ਹਸਪੀਟਲ ਜਿਹੜਾ ਹੈਗਾ ਜਦੋਂ ਇਹ ਸ਼ੁਰੂ ਕੀਤਾ ਹੈਗਾ ਤੇ ਉਸ ਤੋਂ ਅੱਜ ਤੱਕ ਇਹਨੇ ਬਹੁਤ ਜ਼ਿਆਦਾ ਪ੍ਰੋਗਰੈਸ ਕੀਤੀ ਹੈਗੀ ਹੈ। ਹੁਣ ਇੱਥੇ ਸਰਜਰੀਆਂ ਵੀ ਸ਼ੁਰੂ ਹੋ ਗਈਆਂ ਹੈਗੀਆਂ, ਐਕਸ-ਰੇ ਵੀ ਹੈ, ਇਨਵੈਸਟੀਗੇਸ਼ਨਾਂ ਵੀ ਹੋ ਰਹੀਆਂ, ਫਾਰਮੇਸੀ ਵੀ ਅੰਦਰ ਹੈ, ਡਿਲੀਵਰੀਆਂ ਹੋ ਰਹੀਆਂ ਹੈਗੀਆਂ ਨੇ ਤੇ ਹਸਪੀਟਲ ਇਹ ਪਿੰਡ ਵਾਲਾ ਜਿਹੜਾ ਹੈਗਾ, ਰੁੜਕਾ ਕਲਾਂ ਪਿੰਡ ਤੇ ਆਲੇ ਦੁਆਲੇ ਦੇ ਪਿੰਡ ਜਿਹੜੇ ਹੈਗੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਹੋ ਗਈ ਹੈ ਤੇ ਐਂਬੂਲੈਂਸ ਵੀ ਹੈ। ਤੋਂ ਆਪਣੀਆਂ ਸਰਵਿਸਿਜ਼ ਜਿਹੜੀਆਂ ਡੇ ਬਾਈ ਡੇ ਜਿਹੜੀਆਂ ਹੈਗੀਆਂ ਵੱਧਦੀਆਂ ਜਾ ਰਹੀਆਂ ਹੈਗੀਆਂ ਤੇ ਪਿੰਡ ਵਾਲਿਆਂ ਦੀ ਸਹੂਲਤਾਂ ਜਿਹੜੀ ਹੈਗੀ ਹੈ ਉਹ ਵੀ ਵੱਧਦੀਆਂ ਜਾ ਰਹੀਆਂ ਹੈਗੀਆਂ। ਤੇ ਮੈਂ ਅ, ਸਾਰੇ ਆਪਣੇ ਟਰਸਟ ਦੇ ਜਿਹੜੇ ਮੈਂਬਰਸ ਉਹਨਾਂ ਦਾ ਤੇ ਹਸਪੀਟਲ ਦੇ ਜਿਹੜੇ ਡਾਕਟਰਸ ਤੇ ਸਟਾਫ ਨਰਸਸ ਤੇ EMPLOYEE ਸਾਰੇ, ਈਵਨ ਸਵੀਪਰਸ ਸਾਰੇ ਜ਼ਿਆਦਾ ਇੰਪੋਰਟੈਂਟ ਹੈਗੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦੀ ਹੈਗਾ। ਤੇ ਇੱਕ ਸਭ ਤੋਂ ਵੱਡੀ ਹੋਰ ਜਿਹੜੀ ਹੈਗੀ ਹੈ ਅ, ਬੜੀ ਵਧਾਈ ਵਾਲੀ ਜਿਹੜੀ ਗੱਲ ਹੈਗੀ ਹੈ ਕਿ ਪ੍ਰਧਾਨ ਸਾਹਿਬ ਤੇ ਸਾਰੀ ਸੁਸਾਇਟੀ ਜਿਹੜੀ ਸਾਡੀ ਟਰਸਟ ਹੈ, ਉਹਨਾਂ ਨੇ ਇਹ ਕਿਉਂਕਿ ਕੰਮ ਬਹੁਤ ਅੱਛਾ ਚੱਲ ਰਿਹਾ ਹੈਗਾ ਔਰ ਸਾਰੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹੈ ਕਮਿਟਮੈਂਟ ਤੇ ਡੈਡੀਕੇਸ਼ਨ ਦੇ ਨਾਲ, ਉਹਨਾਂ ਦੇ ਇਨਕਰੀਮੈਂਟ ਵੀ ਲਾਏ ਜਾ ਰਹੇ ਨੇ। Thank you. ਤੇ ਇੱਥੇ ਜਿਹੜੀਆਂ ਸਰਜਰੀਆਂ ਤੇ ਜਿਹੜਾ ਖਰਚਾ ਪੇਸ਼ੈਂਟ ਦਾ ਉਹ ਵੀ ਬਹੁਤ ਘੱਟ ਹੈਗਾ। ਸਾਰਾ ਜਿਹੜਾ ਕੋਸ਼ਿਸ਼ ਇਹ ਹੈ ਕਿ ਪੇਸ਼ੈਂਟ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਉਹਨਾਂ ਦੀ ਫੈਮਿਲੀ ਦਾ ਫਾਇਦਾ ਹੋਵੇ। ਤੇ ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਤੇ ਬਾਬਾ ਜੀ ਦੀ ਮਿਹਰ ਰਹੇਗੀ ਤੇ ਹਸਪੀਟਲ ਹੋਰ ਵੀ ਜ਼ਿਆਦਾ ਤਰੱਕੀਆਂ ਕਰੇਗਾ। ਧੰਨਵਾਦ।
ਬਾਬਾ ਚਿੰਤਾ ਭਗਤ ਬਾਬਾ ਅਮੀ ਚੰਦ ਜੀ ਚੈਰੀਟੇਬਲ ਹਸਪੀਟਲ, ਜੋ ਬਾਬਾ ਚਿੰਤਾ ਭਗਤ ਜੀ ਔਰ ਬਾਬਾ ਅਮੀ ਚੰਦ ਜੀ ਦੀ ਮਿਹਰ ਦੇ ਸਦਕਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਅਸੀਂ ਦੋ ਸਾਲ ਪਹਿਲਾਂ ਜੋ ਉਦੋਂ ਹਸਪੀਟਲ ਪ੍ਰਾਰੰਭ ਕੀਤਾ ਸੀ, ਵੱਖ-ਵੱਖ ਬਿਮਾਰੀਆਂ ਦੇ ਮਾਹਰ ਡਾਕਟਰ ਉਹ ਆਪਣੇ ਇੱਥੇ ਸ਼ਿਰਕਤ ਕਰਦੇ। ਹੁਣ ਤੱਕ ਦੋ ਸਾਲਾਂ ਦੇ ਵਿੱਚ ਵਿੱਚ ਸਕਸੈਸਫੁਲ ਸਾਰੇ ਜੋ ਕੇਸ ਨੇ ਉਹ ਹੋ ਚੁੱਕੇ ਨੇ। ਅਸੀਂ ਬਾਬਾ ਜੀ ਦੀ ਅਪਾਰ ਕਿਰਪਾ ਸਦਕਾ ਆਪ ਸਭ ਸੰਗਤ ਨੂੰ ਜੋ ਜੋ ਵੀ ਇਹਦੇ ਵਿੱਚ ਫੈਸਿਲਿਟੀਆਂ ਨੇ, ਉਹਨਾਂ ਵਿੱਚ ਸਾਡੇ ਕੋਲ ਅੱਖਾਂ ਦੇ ਮਾਹਰ ਡਾਕਟਰ ਉਹ ਆ ਰਹੇ ਨੇ ਐਤਵਾਰ ਤੇ ਬੁੱਧਵਾਰ, ਹੱਡੀਆਂ ਦੇ ਮਾਹਰ ਡਾਕਟਰ ਸੋਮਵਾਰ ਤੇ ਵੀਰਵਾਰ ਉਹ ਵੀ ਆ ਰਹੇ ਨੇ। ਸਾਡੇ ਕੋਲ ਐਮਡੀ ਡਾਕਟਰ ਅਵੇਲੇਬਲ ਹੈ ਤੇ ਜਿਹੜਾ ਮ- ਸਾਡੇ ਕੋਲ ਜਿਹੜੇ ਸਰਜਰੀ ਵਾਲੇ ਡਾਕਟਰ ਨੇ ਉਹ ਵੀ ਅਵੇਲੇਬਲ ਨੇ। ਚੌਵੀ ਘੰਟੇ ਸਰਵਿਸ ਦੇ ਰਹੇ ਨੇ ਸਾਡੇ ਇਸ ਹਸਪੀਟਲ ਨੂੰ ਔਰ ਬਾਬਾ ਜੀ ਦੀ ਅਪਾਰ ਕਿਰਪਾ ਸਦਕਾ ਦ- ਦੋ ਸਰਜਰੀਆਂ ਹੋ ਚੁੱਕੀਆਂ ਹਨ ਔਰ ਦੋ ਪੂਰੀ ਸਕਸੈਸਫੁਲ ਹੋਈਆਂ ਨੇ, ਜਿਨ੍ਹਾਂ ਵਿੱਚ ਬਾਬਾ ਜੀ ਦੀ ਅਪਾਰ ਕਿਰਪਾ ਸਦਕਾ ਉਹ ਦੋਨੋਂ ਲੜਕੇ ਹੋਏ ਨੇ। ਇਹ ਬਹੁਤ ਵੱਡੀ ਇਸ ਹਸਪੀਟਲ ਦੀ ਉਪਲਬਧੀ ਹੈ। ਅਸੀਂ ਜੋ ਸਰਜਰੀ ਦਾ ਵੀ ਅ, ਰੇਟ ਆ ਉਹ ਘੱਟ ਤੋਂ ਘੱਟ ਉਹ ਦੇ ਰਹੇ ਹਾਂ ਤੇ ਸੰਗਤ ਨੂੰ, ਨਗਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਟਰਸਟ ਵੱਲੋਂ ਔਰ ਚੈਰੀਟੇਬਲ ਹਸਪੀਟਲ ਦੀ ਜੋ ਟੀਮ ਹੈ ਉਹਨਾਂ ਵੱਲੋਂ ਬੇਨਤੀ ਹੈ ਕਿ ਇਹਦੇ ਵਿੱਚ ਆਓ, ਸ਼ਿਰਕਤ ਕਰੋ, ਸਾਡਾ ਪੂਰਨ ਸਹਿਯੋਗ ਦਿਓ। ਅਸੀਂ ਹੋਰ ਵੀ ਵੱਧ ਤੋਂ ਵੱਧ ਇਹਦੇ ਵਿੱਚ ਵਾਧਾ ਕਰਾਂਗੇ ਔਰ ਸਾਡੇ ਡਾਕਟਰ ਪੀ ਐਲ ਗੌਤਮ ਸਾਹਿਬ, ਇਹਨਾਂ ਦੀ ਰਹਿਨੁਮਾਈ ਦੇ ਹੇਠ ਤੇ ਬਾਬਾ ਜੀ ਦੀ ਅਪਾਰ ਕਿਰਪਾ ਸਦਕਾ ਇਹ ਹਸਪੀਟਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਦੋ ਸਾਲ ਪੂਰੇ ਹੋਣ ਤੇ ਆਪ ਜੀ ਨੂੰ ਤੇ ਸਟਾਫ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।